सेहरे कुर्बानियों के बांध कर कर संग, अब घोड़ी मौत की मैं बेटों को चढ़ाऊंगा।
ਚੜਾਉਂਗਾ, ਬਿਲਕੁਲ।
ਮੌਤ ਦੀ ਘੋੜੀ ਗੁਰੂ ਸਾਹਿਬ ਨੇ ਆਪ ਚੜਾਈ ਆ ਆਪਦੇ ਪੁੱਤਾਂ ਨੂੰ।
ਜੀ।
ਇੱਥੇ ਮਾਤਮ ਨਹੀਂ ਮਨਾਏ ਜਾਂਦੇ ਮੁੱਖ ਮੰਤਰੀ ਸਾਹਿਬ। ਦੁਨੀਆ ਦਾ ਇੱਕੋ ਇੱਕ ਐਗਜ਼ਾਮਪਲ, ਦੁਨੀਆ ਦੇ ਵਿੱਚ ਇੱਕੋ ਇੱਕ ਮਿਸਾਲ ਹੈ ਜਿੱਥੇ ਗੁਰੂ ਹੀ ਚੇਲਾ ਤੇ ਚੇਲਾ ਹੀ ਗੁਰੂ ਹੈ।
ਜੀ।
ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਦੇਣ ਹੈ। ਭਾਈ ਦਇਆ ਸਿੰਘ ਜੀ ਪਤਾ ਕੀ ਗੱਲ ਕਹਿੰਦੇ ਉੱਥੇ ਕਿ ਗੁਰੂ ਸਾਹਿਬ ਇਹ ਖੰਡੇ ਬਾਟੇ ਦੀ ਪੌਲ ਛਕਣ ਵਾਸਤੇ ਅਸੀਂ ਤਾਂ ਸੀਸ ਦਿੱਤਾ ਹੈ, ਤੁਸੀਂ ਕੀ ਦਿਓਗੇ?
ਜੀ। ਜੀ।
ਗੁਰੂ ਸਾਹਿਬ ਕਹਿੰਦੇ ਕਿ ਸੀਸ ਹਾਜ਼ਰ ਹੈ। ਉਹ ਕਹਿੰਦੇ ਵਾਹ, ਇੱਕ ਸਿੰਘ ਵੀ ਸੀਸ ਦੇਵੇ ਤੇ ਗੁਰੂ ਵੀ ਸੀਸ ਦੇਵੇ। ਦਾਮ ਤੋਂ ਨਾ ਦੇ ਸਕੂੰ ਭੇਟਾ ਮਨਜ਼ੂਰ ਕਰੋ, ਸੁਨੋ ਦਇਆ ਸਿੰਘ ਕਿਆ ਕਿਆ ਭੇਟ ਮੈਂ ਚੜਾਊਂਗਾ।
ਜੀ।
ਪਿਤਾ ਕਟਵਾ ਕੇ ਜੈਸੇ ਖੂਨ ਕੀ ਖਿਲਾਈ ਹੋਲੀ, ਅਬ ਹੋਲੀ ਬੇਟੋਂ ਕੇ ਖੂਨ ਸੇ ਖਿਲਾਈ। ਨਾ ਹਟਾਉਣੀ ਉਹ ਪੋਸਟ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿ ਮਾਤਮ ਮਨਾਇਆ ਜਾਊ।
ਜੀ।
ਮਾਤਮੀ ਬਿਗਲ, ਕਿਹੜਾ ਬਿਗਲ? ਨਗਾੜੇ ਵੱਜਦੇ ਆ ਇੱਥੇ।
ਨਗਾੜੇ, ਬਿਲਕੁਲ।
ਕਦੇ ਸਵੇਰੇ ਸਾਢੇ ਤਿੰਨ ਵਜੇ ਅੰਮ੍ਰਿਤ ਵੇਲੇ ਅਕਾਲ ਤਖਤ ਸਾਹਿਬ ਦੇ ਬਾਹਰ ਜਾ ਕੇ ਬੈਠੋ ਮੁੱਖ ਮੰਤਰੀ ਸਾਹਿਬ, ਤੁਹਾਨੂੰ ਪਤਾ ਲੱਗੂਗਾ। ਮੁੱਖ ਮੰਤਰੀ ਸਾਹਿਬ ਗਿਆਨੀ ਹਰਪਾਲ ਸਿੰਘ ਉਹਨਾਂ ਦੀ ਕਥਾ ਹੀ ਸੁਣ ਲਿਆ ਕਰੋ ਤੁਸੀਂ।
ਜੀ।
ਤੁਹਾਨੂੰ ਨਹੀਂ ਪਤਾ ਨਾ ਜੇ ਕਿ ਸਿੱਖੀ ਦਾ ਕਨਸੈਪਟ ਕੀ ਹੈ, ਤੇ ਜਦੋਂ ਸਿੰਘ ਸ਼ਹੀਦ ਹੋਣ ਜਾਂਦੇ ਆ ਪਤਾ ਸੀ ਵੀ ਸ਼ਹੀਦ ਹੋਣਾ। ਤੁਸੀਂ ਤਾਂ ਨਿਹੰਗ ਸਿੰਘ ਫੌਜਾਂ ਤੇ ਬੈਠੀਆਂ ਤੇ ਚਾਰ ਚਾਰ ਵਜੇ ਪੁਲਿਸ ਚੜ੍ਹ ਕੇ ਗੋਲੀਆਂ ਚਲਾਉਣ ਵਾਲੇ ਹੋ, ਤੁਸੀਂ ਗੱਲਾਂ ਕਰਦੇ ਹੋ ਸਿੱਖੀ ਦੀ।
ਜੀ। ਜੀ।
ਸਿੱਖੀ 'ਚ ਸ਼ਹੀਦੀ ਪਹਿਰੇ ਲੱਗਦੇ ਐ, ਮਾਤਮ ਨਹੀਂ ਮਨਾਏ ਜਾਂਦੇ।
ਜੀ।
ਤੇ ਇਹ ਸ਼ਹੀਦਾਂ ਦੇ ਪਹਿਰੇ ਇਸੇ ਤਰੀਕੇ ਨਾਲ ਲੱਗਦੇ ਐ।
ਲੱਗਦੇ।
ਮਹਿਸੂਸ ਕਰੋ ਤਾਂ ਤੁਹਾਡੇ ਅੰਗ ਸੰਗ ਨੇ। ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਸਿੱਖ ਧਰਮ ਦਾ ਜਿਹੜਾ ਬੁਨਿਆਦੀ ਕਨਸੈਪਟ ਹੈ, ਜਿਹੜਾ ਸਿਧਾਂਤ ਹੈ, ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਜੀ।
ਬੜੀ ਸੋਹਣੀ ਜਿਹੜੀ ਕਵਿਤਾ ਭਾਈ ਸਾਧੂ ਸਿੰਘ ਹੋਣਾ ਦਾ, ਜਦੋਂ ਤੁਸੀਂ ਉਹ ਕੀਰਤਨ ਰੂਪੀ ਸੁਣਦੇ ਹੋ ਨਾ, ਤੇ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਅੱਧਾ ਕੁ ਘੰਟਾ ਕੱਢ ਲੈਣ ਸਵੇਰੇ, ਪਹਿਲਾਂ ਉਹ ਸੁਣ ਲੈਣ, ਉਹਨਾਂ ਨੂੰ ਸਮਝ ਆ ਜਾਊਗੀ ਕਿ ਸਿੱਖ ਧਰਮ ਦੇ ਵਿੱਚ ਸੋਗ ਮਨਾਇਆ ਜਾਂਦਾ ਕਿ ਚੜ੍ਹਦੀ ਕਲਾ ਦੇ ਪ੍ਰਤੀਕ।
ਜੀ।
ਬਾਬਾ ਜੁਝਾਰ ਸਿੰਘ ਨੂੰ ਆਪਦੇ ਹੱਥੀਂ ਕਿਰਪਾਨ ਭੇਟ ਕੀਤੀ ਤੇ ਕਿਹਾ ਵੀ ਵਕਤ ਆ ਗਿਆ ਹੁਣ ਤੇਰੀ ਸ਼ਹਾਦਤ ਦਾ।
ਜੀ।
ਇੱਥੇ ਮਾਤਮ ਨਹੀਂ ਮਨਾਏ ਜਾਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਯਾਦਵਿੰਦਰ ਸਿੰਘ, ਮੇਰੇ ਨਾਲ ਸੀਨੀਅਰ ਪੱਤਰਕਾਰ Simranjot Singh Makkar ਨੇ। ਕੱਲ੍ਹ ਭਗਵੰਤ ਮਾਨ ਨੇ ਕਿਹਾ ਕਿ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਮਾਤਮੀ ਬਿਗਲ ਵਜਾਇਆ ਜਾਊਗਾ। ਮੱਕੜ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਸਿੱਖ ਧਰਮ ਦੇ ਵਿੱਚ ਮਾਤਮ ਮਨਾਇਆ ਜਾਂਦਾ ਹੈ?
ਸਿੱਖ ਧਰਮ ਨਗਾਰੇ ਵਜਾਉਂਦੀ ਹੈ, ਜਕਾਰੇ ਲਾਉਂਦੀ ਹੈ। ਸਿੱਖ ਧਰਮ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਿੱਖ ਧਰਮ ਆਪਦੇ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਦੇ ਨਾਂ ਦੇ ਉੱਤੇ ਅਕਾਲ ਦੀ ਉਸਤਤ ਕਰਦੀ ਹੈ।
ਜੀ।
ਸਿੱਖ ਧਰਮ ਮਾਤਮ ਨਹੀਂ ਮਨਾਉਂਦੀ।
ਜੀ।
ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਪੰਜਾਬ ਸਿੱਖ ਧਰਮ ਦੀ ਬੇਸਿਕ ਆਈਡੀਓਲੋਜੀ ਨੂੰ ਨਾ ਤਾਂ ਜਾਣਦੇ ਹੈ, ਨਾ ਹੀ ਉਹਦੇ ਨੇੜੇ ਤੇੜੇ ਹੈ, ਨਾ ਹੀ ਉਹਨਾਂ ਦੀ ਪੂਰੇ ਜੀਵਨ ਨੂੰ ਹੁਣ ਤੱਕ ਜੇ ਤੁਸੀਂ ਦੇਖੋ ਤਾਂ ਉਹਨਾਂ ਨੇ ਕਿਤੇ ਵੀ ਧਾਰਮਿਕ ਤੌਰ ਦੇ ਉੱਤੇ ਕਿਸੇ ਗੱਲ ਦੇ ਵਿੱਚ ਕੋਈ ਸ਼ਮੂਲੀਅਤ ਕੀਤੀ ਹੋਵੇ।
ਜਾਣ ਬਿਲਕੁਲ, ਜੀ।
ਉਹਨਾਂ ਨੇ ਆਪਣੀ ਕਲਾਕਾਰੀ ਦੀ ਪੇਸ਼ਕਾਰੀ, ਹਾਸਾ ਮਜ਼ਾਕ, ਸਟਾਇਰ ਤੇ ਇਹ ਕੁਛ ਕੀਤਾ, ਪਰ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਸਿੱਖ ਧਰਮ ਦਾ ਜਿਹੜਾ ਬੁਨਿਆਦੀ ਕਨਸੈਪਟ ਹੈ, ਜਿਹੜਾ ਸਿਧਾਂਤ ਹੈ, ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਜੀ ਜੀ ਜੀ।
ਜੇ ਸ਼ਾਇਦ ਹੁੰਦੀ ਤਾਂ ਉਹ ਪੋਸਟ ਜਿਹੜੀ ਪਾਈ ਹੈ, ਇੰਨਾ ਵਿਰੋਧ ਹੋਣ ਦੇ ਬਾਵਜੂਦ ਵੀ ਉਹ ਉਸ ਪੋਸਟ ਨੂੰ ਹਟਾਉਂਦੇ ਨਹੀਂ। ਇਹ ਉਹਨਾਂ ਦੀ ਜਿੱਦ ਦੱਸਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਸਰਮੌਰ ਧਰਮ ਜਿਹੜਾ ਸਿੱਖ ਧਰਮ, ਜਿਹੜਾ ਮੈਜੋਰਟੀ, ਜਿਹੜਾ ਪੰਜਾਬ ਭਾਸ਼ਾ ਦੇ ਸਿਰ ਦੇ ਉੱਤੇ ਵੰਡਿਆ ਗਿਆ ਔਰ ਉਹਦੇ 'ਚ ਮੈਜੋਰਟੀ ਜਿਹੜਾ ਸਿੱਖ ਧਰਮ ਹੈ, ਉਸ ਪੰਜਾਬ ਦੇ ਵਿੱਚ ਜਿਹੜਾ ਮੁੱਖ ਮੰਤਰੀ ਬਣਦਾ ਉਹਨੂੰ ਸਿੱਖਾਂ ਦਾ ਔਰ ਆਪ ਜਿਹੜਾ ਸਿੱਖ ਪਰਿਵਾਰ 'ਚ ਜੰਮਦਾ ਉਹਨੂੰ ਪਤਾ ਨਹੀਂ ਹੈ।
ਜੀ, ਜੀ।
ਸਿੱਖ ਤਾਂ ਜੰਗ ਦੇ ਮੈਦਾਨ 'ਚ ਜਦੋਂ ਜੂਝਦਾ ਹੈ ਤੇ ਉਹ ਸ਼ਹਾਦਤ ਪ੍ਰਾਪਤ ਕਰਨ ਵਾਸਤੇ ਸ਼ਹਾਦਤ ਆਪ ਚੂਜ਼ ਕਰਕੇ ਜਾਂਦਾ।
ਜੀ।
ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ, ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪਹਿਲੀ ਵਾਰ ਖੰਡੇ ਬਾਟੇ ਦੀ ਪੌਲ ਛਕਾ ਕੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦੇ ਆ ਨਾ ਯਾਦਵਿੰਦਰ, ਤੇ ਗੁਰੂ ਸਾਹਿਬ ਸੀਸ ਮੰਗਦੇ ਆ।
ਜੀ, ਜੀ ਬਿਲਕੁਲ।
ਹਜ਼ਾਰਾਂ ਲੱਖਾਂ ਦੇ ਇਕੱਠ ਦੇ ਵਿੱਚ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਵਾਲੇ ਦਿਨ ਦਸਮ ਪਿਤਾ ਸੰਬੋਧਨ ਕਰਕੇ ਕਹਿੰਦੇ ਆ ਕਿ ਮੈਨੂੰ ਸੀਸ ਚਾਹੀਦੇ ਆ।
ਜੀ।
ਇੱਕ ਇੱਕ ਕਰਕੇ ਪੰਜ ਸਿੰਘ ਜਿਹੜੇ ਉਹ ਸਿੰਘ ਬਾਅਦ ਸਾਜੇ ਗਏ। ਭਾਈ ਦਇਆ ਰਾਮ, ਇਹ ਉਹ ਸਿੰਘ ਸੀਗੇ ਜਿਹੜੇ ਪਹਿਲਾਂ ਜਿਹੜੇ ਗੁਰੂ ਸਾਹਿਬ ਦੇ ਆਸ਼ੇ ਨੂੰ ਮੰਨਦੇ ਆ, ਉਹ ਸੀਸ ਦੇਣ ਨੂੰ ਤਿਆਰ ਹੁੰਦੇ ਆ, ਤੇ ਫਿਰ ਗੁਰੂ ਸਾਹਿਬ ਬਾਅਦ ਚ ਉਹਨਾਂ ਨੂੰ ਕਹਿੰਦੇ ਆ ਕਿ ਮੈਨੂੰ ਸੀਸ ਨਹੀਂ ਚਾਹੀਦਾ, ਮੈਂ ਤੁਹਾਨੂੰ ਸਿੰਘ ਸਾਜਣ ਆਇਆ।
ਜੀ।
ਖੰਡੇ ਬਾਟੇ ਦਾ ਪੌਲ ਛਕਾਉਂਦੇ ਆ। ਦੁਨੀਆ ਦਾ ਇੱਕੋ ਇੱਕ ਐਗਜ਼ਾਮਪਲ, ਦੁਨੀਆ ਦੇ ਵਿੱਚ ਇੱਕੋ ਇੱਕ ਮਿਸਾਲ ਹੈ ਜਿੱਥੇ ਗੁਰੂ ਹੀ ਚੇਲਾ ਤੇ ਚੇਲਾ ਹੀ ਗੁਰੂ ਹੈ।
ਜੀ।
ਇਹ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੀ ਦੇਣ ਹੈ।
ਜੀ।
ਤੇ ਜਦੋਂ ਖੰਡੇ ਬਾਟੇ ਦੀ ਪੌਲ ਛਕਾਉਣ ਤੋਂ ਬਾਅਦ ਪੰਜਾਂ ਪਿਆਰਿਆਂ ਨੂੰ ਗੁਰੂ ਸਾਹਿਬ ਇਹ ਗੱਲ ਕਹਿੰਦੇ ਆ ਕਿ ਭਾਈ ਹੁਣ ਮੈਨੂੰ ਵੀ ਗੋਬਿੰਦ ਰਾਏ ਤੋਂ, ਮੈਂ ਤੁਹਾਨੂੰ ਤਾਂ ਦਇਆ ਰਾਮ ਤੋਂ ਦਇਆ ਸਿੰਘ ਬਣਾ ਸਕਦਾ,
ਦਇਆ ਸਿੰਘ ਜੀ,
ਪਰ ਮੇਰੇ 'ਚ ਮੈਂ ਧਰਮ ਚੰਦ ਤੋਂ ਧਰਮ ਸਿੰਘ ਬਣਾ ਸਕਦਾ ਪਰ ਮੇਰੇ 'ਚ ਹਿੰਮਤ ਨਹੀਂ ਕਿ ਮੈਂ ਆਪਣੇ ਆਪ ਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਵਾਂ ਇਹ ਤੁਸੀਂ ਕਰੋ, ਮੈਨੂੰ ਵੀ ਹੁਣ ਖੰਡੇ ਬਾਟੇ ਦੀ ਪੌਲ ਛਕਾਓ ਤੇ ਭਾਈ ਦਇਆ ਸਿੰਘ ਜੀ ਪਤਾ ਕੀ ਗੱਲ ਕਹਿੰਦੇ ਉੱਥੇ ਕਿ ਗੁਰੂ ਸਾਹਿਬ ਇਹ ਖੰਡੇ ਬਾਟੇ ਦੀ ਪੌਲ ਛਕਣ ਵਾਸਤੇ ਅਸੀਂ ਤਾਂ ਸੀਸ ਦਿੱਤਾ ਹੈ ਤੁਸੀਂ ਕੀ ਦਿਓਗੇ?
ਜੀ, ਜੀ। ਜੀ। ਜੀ ਜੀ,
ਤੇ ਗੁਰੂ ਸਾਹਿਬ ਕਹਿੰਦੇ ਕਿ ਸੀਸ ਹਾਜ਼ਰ ਹੈ। ਉਹ ਕਹਿੰਦੇ ਵਾਹ, ਇੱਕ ਸਿੰਘ ਵੀ ਸੀਸ ਦੇਵੇ ਤੇ ਗੁਰੂ ਵੀ ਸੀਸ ਦੇਵੇ ਗੁਰੂ ਸਾਹਿਬ ਕਹਿੰਦੇ ਕਿ ਭਾਈ ਦਇਆ ਸਿੰਘ ਜੀ, ਮੈਂ ਦਾਮ ਨਹੀਂ ਦੇ ਸਕਦਾ ਇਹਦਾ, ਭੇਟਾ ਦੇ ਸਕਦਾ ਇਸ ਖੰਡੇ ਬਾਟੇ ਦੇ ਪੌਲ ਦੀ, ਇਸ ਅੰਮ੍ਰਿਤ ਦੀ।
ਜੀ। ਜੀ। ਜੀ।
ਤੇ ਫਿਰ ਸੁਣੋ ਭੇਟਾ ਦੇ ਵਿੱਚ ਮੈਂ ਕੀ ਕੀ ਦੇਵਾਂਗਾ ਉਹ ਬੜੀ ਸੋਹਣੀ ਜਿਹੜੀ ਕਵਿਤਾ ਭਾਈ ਸਾਧੂ ਸਿੰਘ ਹੋਣਾ ਦਾ, ਜਦੋਂ ਤੁਸੀਂ ਉਹ ਕੀਰਤਨ ਰੂਪੀ ਸੁਣਦੇ ਹੋ ਨਾ, ਤੇ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਅੱਧਾ ਕੁ ਘੰਟਾ ਕੱਢ ਲੈਣ ਸਵੇਰੇ, ਪਹਿਲਾਂ ਉਹ ਸੁਣ ਲੈਣ, ਉਹਨਾਂ ਨੂੰ ਸਮਝ ਆ ਜੂਗੀ ਕਿ ਸਿੱਖ ਧਰਮ ਦੇ ਵਿੱਚ ਸੋਗ ਮਨਾਇਆ ਜਾਂਦਾ ਕਿ ਚੜ੍ਹਦੀ ਕਲਾ ਦੇ ਪ੍ਰਤੀਕ ਹੁੰਦੇ ਗੁਰੂ ਸਾਹਿਬ ਕਹਿੰਦੇ ਦਾਮ ਤੋਂ ਦਾਮ ਤੋਂ ਨਾ ਦੇ ਸਕੂੰ ਭੇਟਾ ਮਨਜ਼ੂਰ ਕਰੋ, ਸੁਨੋ ਦਇਆ ਸਿੰਘ ਕਿਆ ਕਿਆ ਭੇਟ ਮੈਂ ਚੜਾਊਂਗਾ
ਜੀ। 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 ਜੀ।
ਪਿਤਾ ਕਟਵਾ ਕੇ ਜੈਸੇ ਖੂਨ ਕੀ ਖਿਲਾਈ ਹੋਲੀ, ਅਬ ਹੋਲੀ ਬੇਟੋ ਕੇ ਖੂਨ ਸੇ ਖਿਲਾਊਂਗਾ ਪਹਿਲਾਂ ਉਹ ਕਹਿੰਦੇ ਮੈਂ ਪਿਓ ਦਾ ਸੀਸ ਤਾਂ ਨੌ ਸਾਲ ਦੀ ਉਮਰ 'ਚ ਬਾਲ ਗੋਬਿੰਦ ਰਾਏ ਦੇ ਰੂਪ 'ਚ ਦੇ ਚੁੱਕਿਆ, ਤੇ ਹੁਣ ਸੁਣੀ ਜਾਓ ਮੈਂ ਕੀ ਕੀ ਦੇਣਾ
ਜੀ। ਜੀ। ਜੀ।
ਸੇਰੇ ਕੁਰਬਾਨੀਓਂ ਕੇ ਬਾਂਧ ਕਰ ਕਰ ਸੰਗ, ਅਬ ਘੋੜੀ ਮੌਤ ਕੀ ਮੈਂ ਬੇਟੋ ਕੋ ਚੜਾਊਂਗਾ।
ਚੜਾਊਂਗਾ, ਬਿਲਕੁਲ।
ਮੌਤ ਦੀ ਘੋੜੀ ਗੁਰੂ ਸਾਹਿਬ ਨੇ ਆਪ ਚੜਾਈ ਆਪਦੇ ਪੁੱਤਾਂ ਨੂੰ।
ਜੀ।
ਇੱਥੇ ਮਾਤਮ ਨਹੀਂ ਮਨਾਏ ਜਾਂਦੇ ਮੁੱਖ ਮੰਤਰੀ ਸਾਹਿਬ।
ਜੀ।
ਦੋ ਚਮਕੌਰ ਮੇ ਕਟਾਊਂਗਾ ਕਟਾਰੋ ਸੰਗ, ਦੋ ਸਰਹੰਦ ਕੀ ਦੀਵਾਰੋਂ ਮੇ ਚਿਨਾਊਂਗਾ।
ਦੀਵਾਰੋਂ ਮੇਂ ਚਿਨਾਊਂ, ਬਿਲਕੁਲ।
ਉਹ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਅੱਡ ਹੋ ਜਾਂਦੇ ਆ, ਚਮਕੌਰ ਸਾਹਿਬ ਦੇ ਜਿਹੜਾ ਕਿਲ੍ਹਾ ਸੀਗਾ, ਜਦੋਂ ਕਿਲ੍ਹੇ ਦੇ ਵਿੱਚ ਸਿੰਘ ਆ ਕੇ ਗੁਰੂ ਸਾਹਿਬ ਨੂੰ ਕਹਿੰਦੇ ਗੁਰੂ ਸਾਹਿਬ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਲੱਭ ਨਹੀਂ ਰਹੇ, ਕਿੱਥੇ ਗਏ ਅਸੀਂ ਪਰੇਸ਼ਾਨ ਆ।
ਜੀ। ਜੀ।
ਗੁਰੂ ਸਾਹਿਬ ਕਹਿੰਦੇ ਉਹਨਾਂ ਦਾ ਇਮਤਿਹਾਨ ਹੋ ਰਿਹਾ ਕਹਿੰਦੇ ਕਿ ਤੁਸੀਂ ਇਨ ਉਹਨਾਂ ਦੀ ਗੱਲ ਕਰਦੇ ਹੋ ਜਿਹੜੇ ਆ ਆ ਦੋ ਵੱਡੇ ਵੀ ਤੁਹਾਨੂੰ ਨਜ਼ਰ ਆ ਰਹੇ, ਕੱਲ ਸਵੇਰੇ ਵੀ ਨਹੀਂ ਰਹਿਣੇ।
ਜੀ। ਜੀ।
ਇਹ ਇਹ ਸ਼ਹਾਦਤ ਦਾ ਜਾਮ ਗੁਰੂ ਸਾਹਿਬ ਨੇ ਆਪ ਤੋਰਿਆ। ਜਦੋਂ ਬਾਬਾ ਅਜੀਤ ਸਿੰਘ ਜੀ ਗਏ, ਗੁਰੂ ਸਾਹਿਬ ਨੇ ਆਪ ਆਪਦੇ ਹੱਥੀਂ ਥਾਪੜਾ ਦਿੱਤਾ। ਕਹਿੰਦੇ
ਜੀ।
ਪੰਜ ਪੰਜ ਕਰਕੇ ਸਿੰਘ, ਜਦੋਂ ਚਾਲੀ ਤਾਂ ਸਿੰਘ ਰਹਿ ਗਏ ਸੀਗੇ ਤੇ ਗੁਰੂ ਸਾਹਿਬ ਜਦੋਂ ਲੜਦੇ, ਗੁਰੂ ਸਾਹਿਬ ਇੱਕ ਇੱਕ ਕਰਕੇ ਫਿਰ ਕਾਫਲਾ ਜਿਹੜਾ ਤੋਰਦੇ ਆ।
ਜੀ, ਬਿਲਕੁਲ।
ਬਾਬਾ ਅਜੀਤ ਸਿੰਘ ਨੂੰ ਆਪ ਉਹਨਾਂ ਨੇ ਕਿਹਾ ਕਿ ਜਾਓ ਜੀ।
ਜੀ।
ਬਾਬਾ ਜੁਝਾਰ ਸਿੰਘ ਨੂੰ ਆਪਦੇ ਹੱਥੀਂ ਕਿਰਪਾਨ ਭੇਟ ਕੀਤੀ ਤੇ ਕਿਹਾ ਵੀ ਵਕਤ ਆ ਗਿਆ ਹੁਣ ਤੇਰੀ ਸ਼ਹਾਦਤ ਦਾ।
ਜੀ।
ਇੱਥੇ ਮਾਤਮ ਨਹੀਂ ਮਨਾਏ ਜਾਂਦੇ।
ਜੀ।
ਇਹ ਮੁੱਖ ਮੰਤਰੀ ਸਾਹਿਬ ਕਿਸੇ ਹੋਰ ਸੂਬੇ, ਕਿਸੇ ਹੋਰ ਧਰਮ ਦੀ ਗੱਲ ਕਰਦੇ ਹੋਣਗੇ। ਸਿੱਖੀ ਸ਼ਹੀਦ ਸਿੰਘਾਂ ਦੇ, ਮੈਂ ਨਾ ਕੱਲ ਕਿਸੇ ਨਾਲ ਇਹ ਚਰਚਾ ਹੋ ਰਹੀ ਸੀ ਕਿ ਕਿਸੇ ਨੇ ਕਿੰਤੂ ਪਰੰਤੂ ਕੀਤਾ ਕਿ ਤੁਸੀਂ ਨਾ ਬਹੁਤ ਵੱਡੇ ਵੱਡੇ ਗੱਪ ਛੱਡ ਦਿੰਦੇ ਹੋ, ਲਾਹੌਰ ਛੱਡ ਦਿੰਦੇ ਹੋ। ਇੱਕ ਪ੍ਰਚਾਰਕ ਹੈ, ਉਹ ਕਹਿੰਦਾ ਵੀ ਇਹ ਸ਼ਹੀਦ ਸਿੰਘਾਂ ਦਾ ਪਹਿਰਾ ਲਾਉਣ ਦੀਆਂ ਗੱਲਾਂ ਕਰਦੇ ਆ, ਕੋਈ ਪਹਿਰੇ ਪੂਰੇ ਨਹੀਂ ਹੁੰਦੇ।
ਜੀ ਜੀ
ਮੈਂ ਕਿਹਾ ਵੀ ਤੇਰਾ ਦਾਦਾ ਤੈਨੂੰ ਯਾਦ ਹੈ ਜਿਹਦੇ ਨਾਲ ਮੇਰੀ ਗੱਲ ਹੁੰਦੀ ਸੀ? ਕਹਿੰਦਾ ਯਾਦ ਹੈ। ਉਹ ਦਾਦਾ ਮੇਰਾ ਨਾਂ ਨੌਨ ਬੰਦਾ ਸੀ ਤੇ ਉਹ ਬਿਮਾਰੀ ਨਾਲ, ਕੈਂਸਰ ਨਾਲ ਮਰਿਆ ਸੀ ਉਹਦਾ।
ਜੀ।
ਮੈਂ ਕਿਹਾ ਵੀ ਦਾਦਾ ਯਾਦ ਹੈ ਤੇਰਾ? ਯਾਦ ਹੈ। ਕਹਿੰਦਾ ਤੈਨੂੰ ਕਦੇ ਮਹਿਸੂਸ ਹੁੰਦਾ ਤੇਰਾ ਦਾਦਾ ਤੇਰੇ ਨਾਲ ਹੈ?
ਜੀ।
ਕਹਿੰਦਾ ਹਾਂ, ਹਮੇਸ਼ਾ ਹੀ ਮੇਰੇ ਨਾਲ ਮੈਨੂੰ ਇਹ ਮਹਿਸੂਸ ਹੁੰਦਾ।
ਜੀ।
ਮੈਂ ਕਿਹਾ ਵੀ ਜਿਹੜਾ ਕੈਂਸਰ ਨਾਲ ਮਰ ਗਿਆ, ਦੁਨੀਆ ਤੇ ਆਇਆ, ਪਤਾ ਨਹੀਂ ਉਹਦੀ ਜੀਵਨ ਲੇਖੇ ਲੱਗਿਆ ਨਹੀਂ ਲੱਗਿਆ, ਉਹ ਅਧਿਆਤਮਿਕ ਤੌਰ ਤੇ ਕੁਝ ਕਰਕੇ ਗਿਆ ਨਹੀਂ ਕਰਕੇ ਗਿਆ, ਉਹਨੇ ਆਪਦਾ ਪੁੱਤ ਜੰਮਿਆ, ਉਸ ਪੁੱਤ ਨੇ ਤੈਨੂੰ ਜੰਮਤਾ, ਤੂੰ ਫੋਟੋ ਲਾਈ ਬੈਠਾ ਹੱਟੀ ਦੇ ਉੱਤੇ ਵੱਡੀ ਸਾਰੀ ਕਰਕੇ, ਤੇ ਤੈਨੂੰ ਇਹ ਲੱਗਦਾ ਵੀ ਤੇਰਾ ਦਾਦਾ ਅੱਜ ਤੇਰੇ ਨਾਲ ਹੈ।
ਜੀ। ਨਹੀਂ ਗਿਆ ਜੀ।
ਤੇ ਜਿਹੜੇ ਸਿੰਘਾਂ ਨੇ ਧਰਮ ਖਾਤਰ, ਕਿਸੇ ਦੀਆਂ ਧੀਆਂ ਖਾਤਰ, ਇਸ ਦੇਸ਼ ਦੀ ਖਾਤਰ, ਕਿਸੇ ਹੋਰ ਦੀ ਪੱਤ ਬਚਾਉਣ ਖਾਤਰ ਧਰਮ ਪਿੱਛੇ ਕੁਰਬਾਨੀ ਦੇਤੀ, ਸ਼ਹਾਦਤਾਂ ਦਾ ਜਾਮ ਪੀ ਗਏ, ਤੇ ਉਹ ਤੁਹਾਨੂੰ ਨਹੀਂ ਲੱਗਦਾ ਤੁਹਾਡੇ ਨਾਲ ਰਹਿੰਦੇ?
ਜੀ। ਜੀ ਬਿਲਕੁਲ।
ਉਹ ਤੁਹਾਨੂੰ ਨਹੀਂ ਲੱਗਦਾ ਤੁਹਾਡੇ ਪਹਿਰੇ ਤੇ ਰਹਿੰਦੇ ਆ?
ਜੀ।
ਉਹ ਤੁਹਾਨੂੰ ਨਹੀਂ ਲੱਗਦਾ ਤੁਹਾਡੇ ਅੰਗ ਸੰਗ ਰਹਿੰਦੇ ਨੇ? ਸਿੱਖੀ 'ਚ ਸ਼ਹੀਦੀ ਪਹਿਰੇ ਲੱਗਦੇ ਐ, ਮਾਤਮ ਨਹੀਂ ਮਨਾਏ ਜਾਂਦੇ।
ਜੀ।
ਤੇ ਇਹ ਸ਼ਹੀਦਾਂ ਦੇ ਪਹਿਰੇ ਇਸੇ ਤਰੀਕੇ ਨਾਲ ਲੱਗਦੇ ਐ।
ਲੱਗਦੇ
ਮਹਿਸੂਸ ਕਰੋ ਤਾਂ ਤੁਹਾਡੇ ਅੰਗ ਸੰਗ ਨੇ, ਨਹੀਂ ਕਰੋਗੇ ਤਾਂ ਤੁਸੀਂ ਵਿਪਰ ਹੋ।
ਜੀ ਬਿਲਕੁਲ।
ਇਹ ਮੁੱਖ ਮੰਤਰੀ ਸਾਹਿਬ ਸ਼ਾਇਦ ਇਹ ਗੱਲ ਭੁੱਲ ਗਏ ਹੈ। ਇੱਕ ਤਰਫ ਬਾ ਇੱਕ ਤਰਫ ਮਾਤਾ ਹੋਗੀ, ਇੱਕ ਤਰਫ ਬਾਪ ਹੋਗਾ, ਇੱਕ ਤਰਫ ਬੇਟੇ ਕਹੀਂ ਮਹਿਲੋਂ ਕੋ ਰੁਲਾਉਂਗਾ।
ਜੀ।
ਅਨੰਦਪੁਰ ਸਾਹਿਬ ਦਾ ਕਿਲਾ ਮੇਰੇ ਪਾਤਸ਼ਾਹ ਛੱਡ ਕੇ ਆਏ ਆ, ਹੱਸਦਾ ਵਸਦਾ ਆਖਰੀ ਰਾਤ ਉਹ ਮੁੱਖ ਮੰਤਰੀ ਸਾਹਿਬ ਗਿਆਨੀ ਹਰਪਾਲ ਸਿੰਘ ਉਹਨਾਂ ਦੀ ਕਥਾ ਹੀ ਸੁਣ ਲਿਆ ਕਰੋ ਤੁਸੀਂ।
ਜੀ।
ਤੁਹਾਨੂੰ ਨਹੀਂ ਪਤਾ ਨਾ ਜੇ ਕਿ ਸਿੱਖੀ ਦਾ ਕਨਸੈਪਟ ਕੀ ਹੈ। ਤੇ ਜਦੋਂ ਸਿੰਘ ਸ਼ਹੀਦ ਹੋਣ ਜਾਂਦੇ ਆ, ਪਤਾ ਸੀ ਵੀ ਸ਼ਹੀਦ ਹੋਣਾ, ਪਤਾ ਸੀ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਜੰਗ ਜਿਹੜੀ ਲੜੀ ਜਾ ਰਹੀ ਹੈ, ਅੱਗੇ ਦੁਸ਼ਮਣ ਦੀ ਗਿਣਤੀ ਵੱਡੀ ਹੈ, ਸਾਡੀ ਗਿਣਤੀ ਘੱਟ ਹੈ, ਪਰ ਇਹ ਫੌਜ ਅਕਾਲ ਦੀ ਹੈ।
ਜੀ ਬਿਲਕੁਲ। ਜੀ।
ਅਕਾਲ ਦੀ ਫੌਜ ਅੱਗੇ ਤੁਹਾਡੀ ਦੁਨਿਆਵੀ ਗੱਲਾਂ, ਦੁਨਿਆਵੀ ਚੀਜ਼ਾਂ, ਤੁਸੀਂ ਇਸ ਕਨਸੈਪਟ ਨੂੰ, ਤੁਸੀਂ ਤਾਂ ਨਿਹੰਗ ਸਿੰਘ ਫੌਜਾਂ ਤੇ ਬੈਠੀਆਂ ਤੇ ਚਾਰ ਚਾਰ ਵਜੇ ਪੁਲਿਸ ਚੜ੍ਹ ਕੇ ਗੋਲੀਆਂ ਚਲਾਉਣ ਵਾਲੇ ਹੋ, ਤੁਸੀਂ ਗੱਲਾਂ ਕਰਦੇ ਹੋ ਸਿੱਖੀ ਦੀਆਂ।
ਜੀ। ਜੀ। ਸਿੱਖੀ ਬਿਲਕੁਲ।
ਮੈਨੂੰ ਲੱਗਦਾ ਕਿ ਇਹ ਨਾ ਹਟਾਉਣੀ ਉਹ ਪੋਸਟ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿ ਮਾਤਮ ਮਨਾਇਆ ਜਾਊ, ਮਾਤਮੀ ਬਿਗਲ, ਕਿਹੜਾ ਬਿਗਲ?
ਜੀ।
ਨਗਾੜੇ ਵੱਜਦੇ ਆ ਇੱਥੇ।
ਨਗਾੜੇ ਬਿਲਕੁਲ।
ਕਦੇ ਸਵੇਰੇ ਸਾਢੇ ਤਿੰਨ ਵਜੇ ਅੰਮ੍ਰਿਤ ਵੇਲੇ ਅਕਾਲ ਤਖਤ ਸਾਹਿਬ ਦੇ ਬਾਹਰ ਜਾ ਕੇ ਬੈਠੋ ਮੁੱਖ ਮੰਤਰੀ ਸਾਹਿਬ, ਤੁਹਾਨੂੰ ਪਤਾ ਲੱਗੂਗਾ ਨਕਾੜੇ ਦੀ ਗੂੰਜ ਦੇ ਨਾਲ ਜਦੋਂ ਸਵੇਰੇ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਜਦੋਂ ਮਹਾਰਾਜ ਦੇ ਸਰੂਪ ਨੂੰ ਪਾਲਕੀ ਸਾਹਿਬ 'ਚ ਸਜਾ ਕੇ ਲੈ ਕੇ ਜਾਇਆ ਜਾਂਦਾ, ਉਹ ਉਸ ਉਸ ਮੰਜ਼ਰ ਨੂੰ ਰੋਜ਼ ਹੀ ਹੁੰਦਾ ਮਹਿਸੂਸ ਕਰ ਲਓ ਜਾ ਕੇ।
ਜੀ। ਮਹਾਰਾਜ ਦਾ ਪ੍ਰਕਾਸ਼, ਬਿਲਕੁਲ ਜੀ। ਜੀ, ਬਿਲਕੁਲ ਬਿਲਕੁਲ
ਜਮਾਂ ਗੁਆਂਢ ਦੇ ਵਿੱਚ ਤੁਹਾਡੇ ਬਾਬਾ ਬੰਦਾ ਸਿੰਘ ਬਹਾਦਰ ਚੱਪੜ ਚਿੜੀ ਦੇ ਮੈਦਾਨ 'ਚ ਜਦੋਂ ਆ ਕੇ ਜੰਗ ਲੜਦੇ ਆ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਂਦੇ ਆ, ਜ਼ੁਲਮ ਦਾ ਨਾਸ ਕਰਨ।
ਜੀ।
ਇੱਕ ਹੋਰ ਗੱਲ ਮੈਂ ਇੱਥੇ ਕਰਨੀ ਚਾਹੁੰਦਾ।
ਜੀ।
ਅਕਸਰ ਇਹ ਵੀ ਗੱਲ ਹੁੰਦੀ ਹੈ ਕਿ ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾਇਆ ਤੇ ਫਿਰ ਤੋਰਿਆ ਕਿ ਜਾ ਕੇ ਬਦਲਾ ਲੈ। ਗੁਰੂ ਸਾਹਿਬ ਨੇ ਬਦਲਾ ਲੈਣ ਖਾਤਰ ਨਹੀਂ ਭੇਜਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ।
ਜੀ।
ਗੁਰੂ ਸਾਹਿਬ ਨੇ ਕਿਹਾ ਸੀ ਕਿ ਜ਼ੁਲਮ ਹੋ ਰਿਹਾ ਤੇ ਜ਼ੁਲਮ ਦੇ ਖਿਲਾਫ ਮਾਧੋ ਦਾਸ ਤੂੰ ਲੜ, ਤੇ ਮਾਧੋ ਦਾਸ ਬੰਦਾ ਸਿੰਘ ਬਹਾਦਰ ਬਣ ਕੇ ਇੱਥੇ ਆ ਕੇ ਲੜਿਆ।
ਬਾਅਦ ਜੀ।
ਉਹਨਾਂ ਨੇ ਆਪਦੇ ਪੁੱਤਾਂ ਦੀ, ਔਰ ਗੁਰੂ ਸਾਹਿਬ ਦੇ ਪੁੱਤ ਕੌਣ ਨੇ? ਜਦੋਂ ਮਾਤਾ ਸਾਹਿਬ ਕੌਰ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਜਦੋਂ ਸਾਰਾ ਪਰਿਵਾਰ ਵਿਛੜ ਜਾਂਦਾ ਤੇ ਮਾਤਾ ਸਾਹਿਬ ਕੌਰ ਇੱਕ ਜੱਥੇ ਨਾਲ ਦਿੱਲੀ ਵੱਲ ਚਲੇ ਜਾਂਦੇ ਆ, ਤੇ ਗੁਰੂ ਸਾਹਿਬ ਇੱਥੋਂ ਸਾਰਾ ਪੈਂਡਾ ਤੈਅ ਕਰਦੇ ਹੋਏ ਉਹ ਮੁਕਤਸਰ ਖਦਰਾਣੇ ਦੀ ਢਾਬ ਤੇ ਜੰਗ ਲੜਨ ਤੋਂ ਬਾਅਦ ਦਮਦਮਾ ਸਾਹਿਬ ਆਉਂਦੇ ਆ, ਤੇ ਜਦੋਂ ਕਮਰ ਕੱਸਾ ਲਾਉਂਦੇ ਆ, ਉਹ ਦਮ ਲੈਂਦੇ ਆ, ਉਹ ਤਾਂ ਹੀ ਦਮਦਮਾ ਸਾਹਿਬ ਹੈ ਉਹ।
ਜੀ। ਜੀ।
ਤੇ ਫਿਰ ਸਿੰਘ ਭੇਜੇ ਜਾਂਦੇ ਕਿ ਮਾਤਾ ਨੂੰ ਉੱਥੇ ਲਿਆਓ। ਮਾਤਾ ਹੁਣ ਤੱਕ ਨਹੀਂ ਜਾਣਦੇ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ।
ਜੀ।
ਤੇ ਜਦੋਂ ਮਾਤਾ ਆਉਂਦੇ ਆ, ਆ ਕੇ ਗੁਰੂ ਸਾਹਿਬ ਨੂੰ ਕਹਿੰਦੇ ਆ ਕਿ ਮੇਰੇ ਲਾਲ ਕਿੱਥੇ ਨੇ?
ਜੀ।
ਤੇ ਪੰਡਾਲ ਦੇ ਵਿੱਚ ਸਿੰਘ ਜਦੋਂ ਇੰਨੀ ਗਿਣਤੀ 'ਚ ਬੈਠੇ, ਗੁਰੂ ਸਾਹਿਬ ਕਹਿੰਦੇ ਆ ਰਹੇ।
ਜੀ।
ਮਾਤਾ ਕਹਿੰਦੇ ਇਹ ਨਹੀਂ, ਮੇਰੇ ਲਾਲ ਕਿੱਥੇ ਨੇ, ਆਪਣੇ ਕਿੱਥੇ ਨੇ, ਤੁਹਾਡੇ ਲਾਲ ਕਿੱਥੇ ਨੇ?
ਜੀ।
ਗੁਰੂ ਸਾਹਿਬ ਕਹਿੰਦੇ ਇਹ ਵੀ ਮੇਰੇ ਹੀ ਲਾਲ ਨੇ। ਇਨ ਪੁੱਤਰਨ ਕੇ ਸੀਸ ਪੇ ਵਾਰ ਦਿਓ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਸਤਚਾਰ ਜੀਵਤ ਕਈ ਹਜ਼ਾਰ। ਜੀ।
ਕੌਣ ਨੇ ਉਹ? ਭਾਵੇਂ ਅੱਜ ਅਸੀਂ ਗੁਰੂ ਸਾਹਿਬ ਦੇ ਦਿੱਤੇ ਮਾਰਗ ਤੇ ਨਹੀਂ ਚੱਲ ਰਹੇ, ਪਰ ਅਸੀਂ ਵੀ ਉਸ ਪਿਓ ਦੇ ਹੀ ਪੁੱਤ ਹਾਂ ਸਾਰੇ।
ਬਿਲਕੁਲ ਜੀ।
ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ, ਭੁੱਲ ਗਏ ਉਹ, ਯਾਦ ਕਰਾਉਣਾ ਪੈਣਾ।
ਜੀ ਜੀ। ਬਿਲਕੁਲ।
ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਥੇ ਭੇਜਿਆ, ਉਹ ਜੰਗ ਲੜਦੇ ਆ, ਉਹ ਚਾਰ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ ਨਹੀਂ ਲੜਦੇ, ਉਹ ਉਸ ਜ਼ੁਲਮ ਨੂੰ ਮਿਟਾਉਣ ਵਾਸਤੇ ਲੜਦੇ ਆ। ਉਹ ਸਰਹੰਦ ਦੀ ਇੱਟ ਨਾਲ ਇੱਟ ਤਾਂ ਖੜਕਾਉਂਦੇ ਆ ਕਿ ਜਿਹੜਾ ਉਸ ਘਟੀਆ ਮਾਨਸਿਕਤਾ ਤੇ ਉਸ ਸੋਚ ਨੇ ਜੋ ਜ਼ੁਲਮ ਕਮਾਇਆ, ਉਸ ਜ਼ੁਲਮ ਦੇ ਖਿਲਾਫ ਆ ਕੇ ਉਹ ਲੜੇ ਆ।
ਜੀ। ਜੀ ਬਿਲਕੁਲ।
ਹਾਂ, ਇਸ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਵਿਰਾਗ 'ਚ ਜ਼ਰੂਰ ਹੁੰਨੇ ਆ।
ਜੀ।
ਅਸੀਂ ਗੱਲ ਕਰਦੇ ਅੱਖਾਂ 'ਚ ਹੰਝੂ ਆ ਜਾਂਦੇ, ਅਸੀਂ ਕੀਰਤਨ ਤੇ ਕਥਾ ਸੁਣਦੇ ਹੋਏ ਅਸੀਂ ਜਦੋਂ ਮਹਿਸੂਸ ਕਰਦੇ ਹਾਂ ਸਰਸਾ ਨਦੀ ਨੂੰ, ਅਸੀਂ ਮਹਿਸੂਸ ਕਰਦੇ ਹਾਂ ਠੰਡੇ ਬੁਰਜ ਨੂੰ, ਅਸੀਂ ਮਹਿਸੂਸ ਕਰਦੇ ਹਾਂ ਕਿ ਚਮਕੌਰ ਸਾਹਿਬ ਦੀ ਗੜ੍ਹੀ 'ਚ ਜਦੋਂ ਬਾਬਾ ਅਜੀਤ ਸਿੰਘ ਘੋੜੇ ਤੇ ਬਹਿ ਕੇ ਬਾਹਰ ਨਿਕਲ ਕੇ ਲੜਨ ਗਏ, ਬਾਬਾ ਜੁਝਾਰ ਸਿੰਘ ਗਏ, ਨਾਲ ਹੋਰ ਸਿੰਘ ਗਏ, ਉਹ ਸਾਰੇ ਸਿੰਘਾਂ ਨੂੰ ਵੀ ਯਾਦ ਕਰਦੇ ਹਾਂ ਨਾਲ।
ਜੀ। ਬਿਲਕੁਲ।
ਦਸ ਹਜ਼ਾਰ ਦੇ ਨੇੜੇ ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਜਾਂਦੇ ਹੋ ਨਾ, ਮੱਥਾ ਟੇਕਦੇ ਆ ਤੇ ਗੁਰੂ ਘਰ ਦੇ ਨਾਲ ਇੱਕ ਇੱਧਰਲੇ ਪਾਸੇ ਜਿਹੜਾ ਸਥਾਨ ਬਣਿਆ, ਦਸ ਹਜ਼ਾਰ ਸਿੰਘਾਂ ਦੀ ਸ਼ਹਾਦਤ ਦਾ ਸਥਾਨ ਲਿਖਿਆ ਹੋਇਆ, ਉਹਨਾਂ ਨੂੰ ਵੀ ਅਸੀਂ ਨਤਮਸਤਕ ਹੁੰਦੇ ਆ।
ਜੀ ਜੀ। ਸ਼ਹਾਦਤ। ਜੀ ਜੀ।
ਉਹ ਸ਼ਹੀਦ ਸਿੰਘ ਸਾਡੇ ਅੰਗ ਸੰਗ ਰਹਿੰਦੇ ਨੇ, ਨਾਲ ਰਹਿੰਦੇ ਨੇ। ਉਹ ਯਾਦ ਕਰਾਉਣਾ ਪੈਣਾ।
ਜੀ।
ਮੈਨੂੰ ਲੱਗਦਾ ਹੈ ਕਿ ਇਹ ਉਹ ਫਿਰ ਜਦੋਂ ਗੁਰੂ ਸਾਹਿਬ ਕਹਿੰਦੇ ਨਾ ਕਿ ਮੈਂ ਜ਼ਰੂਰ ਇਹ ਗੱਲ ਕਈ ਵਾਰੀ ਕੋਟ ਕਰਦਾ ਹੁੰਨਾ ਕਿ ਉਹ ਉਹ ਮੇਰਾ ਮੇਰਾ ਦਿਲ ਹੈ ਕਿ ਮੈਂ ਪੂਰੀ ਸੁਣਾ ਦਿਆਂ ਕਿ ਉਹ ਗੁਰੂ ਸਾਹਿਬ ਕਹਿੰਦੇ, ਦਾਮ ਤੋਂ ਨਾ ਦੇ ਸਕੂੰ ਭੇਟਾ ਮਨਜ਼ੂਰ ਕਰੋ, ਸੁਨੋ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਊਂਗਾ।
ਹੂੰ।
ਪਿਤਾ ਕਟਵਾ ਕੇ ਜੈਸੇ खून की खिलाई होली, वैसे होली बेटों के खून से खिलाऊंगा।
ਜੀ।
सेरे कुर्बानियों के बांध कर कर संग, मौत की घोड़ी बेटे अपने बिठाऊंगा।
ਬਿਠਾਊਂਗਾ।
दो चमकौर में कटाऊंगा कटारों संग, दो सरहंद की दीवारों में चिनाऊंगा।
ਦੀਵਾਰ ਮੈਂ ਚਿਨਾਊਂਗਾ। ਜੀ।
किसी तरफ माता और किसी तरफ बाप होगा, किसी तरफ बेटे कहीं महलों को रुलाऊंगा।
ਜੀ।
हाथ पे ना बाज होगा, शीश पे ना ताज होगा, खुस गया राज होगा, लवारिस कहलाऊंगा।
ਜੀ।
होऊंगा अकेला और फिरूंगा मैं जंगलों में, छाड़ के पलंग सेजा कांटों की बिछाऊंगा।
ਜੀ।
ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ 'ਚ ਜਦੋਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਉਹ ਮਹਿਸੂਸ ਕਰਕੇ ਦੇਖੋ ਕਿ ਸਾਡਾ ਕਲਗੀਆਂ ਵਾਲਾ ਸਾਡਾ ਬਾਦਸ਼ਾਹ ਉਹ ਪਾਟੇ ਹੋਏ ਵਸਤਰਾਂ ਦੇ ਨਾਲ, ਨਾ ਕਲਗੀ ਸੀ, ਨਾ ਬਾਜ ਸੀ, ਨਾ ਤਾਜ ਸੀ, ਨਾ ਘੋੜਾ ਸੀ, ਤੇ ਉਹ ਮੇਰੇ ਮੇਰੇ ਪਾਤਸ਼ਾਹ ਉਸ ਵੇਲੇ ਉਹ ਜੰਗਲ ਦੇ ਵਿੱਚ ਇੱਕ ਉਹ ਇੱਕ ਕਿਸੇ ਮੇਰੇ ਖਿਆਲ ਉਹ ਖੂਹ ਦਾ ਉਹ ਹੈ ਜਿਹਦਾ ਸਰਾਣਾ ਲਾ ਕੇ ਉੱਥੇ ਪੈਂਦੇ ਨੇ।
ਜੰਗਲਾਂ ਦੇ ਵਿੱਚ ਹਾਲ ਮੁਰੀਦਾਂ ਦਾ। ਜੀ। ਜੀ। ਜੀ।
ਮਾਛੀਵਾੜੇ ਸਾਹਿਬ ਆਪਾਂ ਜਾਂਦੇ ਹਾਂ, ਮਹਿਸੂਸ ਕਰੋ ਮੁੱਖ ਮੰਤਰੀ ਸਾਹਿਬ, ਇਹ ਮਾਤਮ ਨਹੀਂ ਹੈ, ਇਹ ਚੜ੍ਹਦੀ ਕਲਾ ਹੈ ਮੇਰੇ ਪਾਤਸ਼ਾਹ।
ਜੀ।
ਫਿਰ ਵੀ ਕੀ ਕਹਿੰਦੇ ਆ ਇਸ ਦੇ ਬਾਵਜੂਦ ਉਹ ਕਹਿੰਦੇ ਆ, होऊंगा अकेला और फिरूंगा जंगलों में, छाड़ के पलंग सेजा कांटों की बिछाऊंगा। माता का ना प्यार होगा, बेटों का ना हार होगा, सूना संसार होगा, साईं गुण गाऊंगा।
ਜੀ।
ਇਸ ਲਾਈਨ ਨੇ, ਇਸ ਗੱਲ ਨੇ ਸਾਰੀ ਗੱਲ ਮੁੱਖ ਮੰਤਰੀ ਸਾਹਿਬ ਦੀ ਦਾ ਜਵਾਬ ਦਿੱਤਾ। ਨਾ ਮਾਂ ਦਾ ਪਿਆਰ ਹੋਊਗਾ, ਨਾ ਪੁੱਤਰਾਂ ਦਾ ਹਾਰ ਹੋਊਗਾ।
ਜੀ ਬਿਲਕੁਲ। ਜੀ।
ਚਾਰ ਪੁੱਤ ਉਹ ਤੇ ਬਾਕੀ ਖਾਲਸੇ ਦੇ ਰੂਪ 'ਚ ਜਿਹੜਾ ਪੁੱਤ ਹੈ ਉਹ ਵੀ ਸ਼ਹੀਦ ਕਰਾ ਕੇ ਆ ਰਹੇ ਗੁਰੂ ਸਾਹਿਬ,
ਜੀ ਬਿਲਕੁਲ।
ਤੇ ਫਿਰ ਵੀ ਕਹਿੰਦੇ ਸਾਈਂ ਗੁਣ ਗਾਊਂਗਾ।
ਜੀ।
ਉਸ ਪ੍ਰਮਾਤਮਾ ਦਾ ਗੁਣ ਕਿ ਹੇ ਅਕਾਲ ਪੁਰਖ ਤੂੰ ਹੀ ਹੈ ਬਸ।
ਜੀ।
ਤੇ ਉਹ ਆਖਰ ਦੇ ਵਿੱਚ ਉਹ ਕਹਿੰਦੇ ਆ ਕਿ ਸੁੱਖ ਕੇ ਸਮੇਤ ਸਰਬੰਸ ਸਭ ਭੇਟ ਕੀਆ, ਅਬ ਤੋਂ ਪਿਲਾ ਦੋ ਪਾਹੁਲ, ਅਬ ਤੋਂ ਪਿਲਾ ਦੋ ਪਾਹੁਲ ਸੇਵਕ ਕਹਿਲਾਊਂਗਾ।
ਜੀ। ਜੀ।
ਕਿ ਮੈਂ ਸਾਰਾ ਸਰਬੰਸ ਹੀ ਵਾਰਤਾ ਭਾਈ ਦਇਆ ਸਿੰਘ ਜੀ, ਹੁਣ ਮੈਨੂੰ ਖੰਡੇ ਬਾਟੇ ਦੀ ਪੌਲ ਛਕਾਓ, ਮੈਂ ਮੈਂ ਸੇਵਕ ਹੀ ਕਹਾਊਂਗਾ।
ਜੀ।
ਸੋ ਮੈਨੂੰ ਲੱਗਦਾ ਕਿ ਇਸ ਗੱਲ ਨੂੰ ਅਸੀਂ ਸਾਰੇ ਮਹਿਸੂਸ ਕਰਦੇ ਹਾਂ। ਇਹ ਮਾਤਮ ਨਹੀਂ ਹੈ, ਇਹ ਚੜ੍ਹਦੀ ਕਲਾ ਹੈ। ਸਿੱਖੀ 'ਚ ਮਾਤਮ ਨਹੀਂ ਮਨਾਏ ਜਾਂਦੇ, ਸਿੱਖੀ 'ਚ ਨਗਾਰੇ ਵਜਾਏ ਜਾਂਦੇ ਹੈ, ਸਿੱਖੀ 'ਚ ਜਕਾਰੇ ਲਾਏ ਜਾਂਦੇ ਹੈ।
ਨਹੀਂ ਮਨਾਏ ਜੀ। ਜੀ।
ਉਹ ਜਦੋਂ ਕਈ ਵਾਰੀ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਜਕਾਰਾ ਲਾਉਂਦੀਆਂ ਨਾ, ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ, ਤੇ ਲੂ ਕੰਡੇ ਖੜੇ ਹੋ ਜਾਂਦੇ ਆ।
ਮਨ ਨੂੰ ਭਾਵੇ ਸ੍ਰੀ ਅਕਾਲ, ਖੜੇ ਹੁੰਦੇ, ਬਿਲਕੁਲ
ਉਦੋਂ ਭਾਵੇਂ ਤੁਸੀਂ ਦੁਨੀਆ ਦੇ ਕਿਸੇ ਸਥਾਨ ਦੇ ਉੱਤੇ, ਕਿਸੇ ਜਗ੍ਹਾ ਦੇ ਉੱਤੇ ਬੈਠੇ ਹੋ, ਕਲਗੀਧਰ ਪਿਤਾ ਦੇ ਪੁੱਤ ਹੋਣ ਦਾ ਅਹਿਸਾਸ ਹੈ। ਭਾਵੇਂ ਕੱਲ੍ਹ ਗੁਰਪ੍ਰੀਤ ਘੁੱਗੀ ਨਾਲ ਮੈਂ ਗੱਲ ਕਰਿਆ, ਉਹਨਾਂ ਨੇ ਕਿਹਾ ਕਿ ਸ਼ਹਾਦਤਾਂ ਮਿੱਥ ਕੇ ਨਹੀਂ ਦਿੱਤੀਆਂ ਜਾਂਦੀਆਂ, ਇਹ ਸਾਡੇ ਜੀਨਸ 'ਚ ਗੁਰੂ ਨੇ ਸਾਡੇ ਪਾਤਾ ਹੈ।
ਜੀ। ਜੀ ਬਿਲਕੁਲ।
ਕਿਵੇਂ ਬਾਰਡਰਾਂ ਦੇ ਉੱਤੇ ਸਿੱਖ ਜਾ ਜਾ ਕੇ ਲੜਦਾ, ਕਿਵੇਂ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਪ੍ਰਾਪਤ ਹੋ ਜਾਂਦੀਆਂ।
ਜੀ।
ਆ ਚੀਨ ਵਾਲਿਆਂ ਨੂੰ ਜੁੱਤੀਆਂ ਮਾਰ ਮਾਰ ਹੀ ਭਜਾਤਾ ਸੀਗਾ।
ਭਜਾਤਾ ਸੀ, ਬਿਲਕੁਲ
ਇਹ ਸਿੱਖ ਹੈ, ਇਹ ਮਾਤਮ ਨਹੀਂ ਹੈ।
ਜੀ। ਬਹੁਤ ਧੰਨਵਾਦ।